ਸਪਾਂਸਰ ਆ ਨਾ, ਉਹ ਬੋਲੀਂ ਮੇਰਾ ਭਰਾ, ਤੇਰੇ ਕੋਲ ਲਿਸਟ ਆ।
ਵਿੱਕੀ ਜਗਰਾਉਂ, ਇਹ ਸਾਰੇ ਕਹਿੰਦੇ ਸ਼ੂਸ਼ਕ ਦੀ ਟੀਮ ਦੇ ਵੱਡੇ ਸਪਾਂਸਰ ਨੇ। ਵੱਡੇ ਪੱਧਰ ਤੇ ਵੱਡਾ ਧੰਨਵਾਦ ਸਾਰੇ ਵੀਰਾਂ ਦਾ। 23 ਮਾਰਚ ਮਾਛੀ ਡੋਗਰੇ ਵਿੱਚ ਕਬੱਡੀ ਕੱਪ ਖੇਡਿਆ ਜਾਣਾ ਹੈ। ਯਾਦਵਿੰਦਰ ਸਾਡਾ ਵੱਡਾ ਭਾਈ, ਉਹਨਾਂ ਦੇ ਸਾਰੇ ਸਾਥੀ ਸੱਦੇ ਦੇ ਰਹੇ ਆ ਵੀ 23 ਮਾਰਚ ਕਹਿੰਦੇ ਮਾਛੀ ਡੋਗਰੇ ਦਾ ਵੱਡਾ ਕੱਪ ਖੇਡਿਆ ਜਾਵੇਗਾ। 25 ਮਾਰਚ ਗਵਾਂਢ ਪਿੰਡ ਹੈ ਬਰਨਾਲੇ ਵਾਲੇ ਸੱਦੇ ਦੇ ਰਹੇ ਆ ਸਤਨਾਮ ਸਿੱਧੂ ਹੋਰੀਂ। ਉਹ ਭਾਈ ਟਰੋਲੀ ਭਾਈ ਦੀ ਟੀਮ ਦੇ ਰਹਿੰਦੇ ਪਲੇਅਰ ਕਿੱਧਰ ਰਹਿ ਗਏ?
ਸਾਢੇ 13, 14 ਪੁਆਇੰਟ ਆ ਜੀ, ਬੇਨਤੀ ਹੈ ਸਾਢੇ 13, 14। ਤੇ ਟਰੋਲੀ ਭਾਈ ਦੀ ਟੀਮ ਕਿਉਂ ਨਹੀਂ ਆ ਰਹੀ? ਕਿਉਂ ਟਰੋਲੀ ਭਾਈ?
ਰਵੀ ਮਹੀਨੇ ਪਹਿਲਾਂ ਮੈਚ ਖੇਡ ਕੇ ਗਏ ਹੋ, ਕਦੋਂ ਦਾ ਦੇ ਲਓ ਤੁਸੀਂ। ਤੇ ਹੁਣ ਨੂੰ ਆਪਣਾ ਮੈਚ ਹੋ ਜਾਣੀ ਜੋਤ, ਆਓ ਜੋੜ ਬਣ ਕੇ।
ਉਧਰ ਗੋਗਾ ਜੱਸੜ ਤੇ ਸੀਰਾ ਬਰਾੜ, ਉਦੋਂ ਧੰਨਾ ਸਾਡਾ ਵੀਰ ਹੈ, ਉਦੋਂ ਸਰਪ੍ਰਾਈਜ਼ ਜਿਹੜਾ ਵੱਡਾ ਮਾਨ ਸਨਮਾਨ ਕੀਤਾ ਜਾਣਾ ਹੈ। 11,000 ਦੀ ਨਗਦ ਰਾਸ਼ੀ ਦਾ ਬਾਈ ਕਹਿੰਦਾ ਵੀ ਸਨਮਾਨ ਕਰਨਾ ਹੈ। ਸਾਡਾ ਵੀਰ ਹੈ ਧੰਨਾ, ਉਹਦਾ 11,000 ਦੀ ਨਗਦ ਰਾਸ਼ੀ ਦੇ ਨਾਲ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਕੈਮਰਾਮੈਨ ਆਵੇ, ਪੰਜਾਬ Live ਦਾ ਕੈਮਰਾਮੈਨ, ਆਪਾਂ ਸਨਮਾਨ ਕਰ ਦਈਏ ਧੰਨੇ ਵੀਰ ਦਾ। ਆਓ ਜੀ ਟੀਮਾਂ ਜਲਦੀ ਦੇ ਨਾਲ ਆਓ। ਟਰੋਲੀ ਵਾਲੇ, ਟਰੋਲੀ ਭਾਈ ਤੇ ਸ਼ੂਸ਼ਕ, ਇਹਨਾਂ ਦਾ ਮੈਚ ਹੋਣ ਜਾ ਰਿਹਾ ਹੈ।
ਟਰੋਲੀ ਭਾਈ ਤੇ ਸ਼ੂਸ਼ਕ ਦਾ ਮੈਚ ਖੇਡਿਆ ਜਾਵੇਗਾ। ਉਧਰ ਕਹਿੰਦੇ 25 ਮਾਰਚ ਬਰਨਾਲੇ ਦਾ ਕਬੱਡੀ ਕੱਪ ਹੋਵੇਗਾ। ਪਹਿਲਾ ਪ੍ਰਾਈਜ਼ ਲੱਖ ਤੇ ਦੂਜਾ ਪ੍ਰਾਈਜ਼ 75,000, ਬੈਸਟਾਂ ਨੂੰ ਮੋਟਰਸਾਈਕਲ। ਤੇ ਬੁੱਕ ਕੀਤੀਆਂ 16 ਟੀਮਾਂ ਖੇਡਣਗੀਆਂ, ਬੁੱਕ ਕੀਤੀਆਂ 16 ਟੀਮਾਂ ਖੇਡਣਗੀਆਂ। 25 ਮਾਰਚ ਬਰਨਾਲੇ ਦੇ ਵੱਡੇ ਕਬੱਡੀ ਕੱਪ ਦੀਆਂ ਤਰੀਕਾਂ ਨੇ। ਔਰ ਆਪਾਂ ਰੇਡਾਂ ਪਾ ਲਈਏ ਜਗਤਾਰ।
ਜਗਤਾਰ, ਜਗਤਾਰ ਪਾਸੇ ਮੱਲੋ, ਆਪਾਂ ਪਹਿਲਾਂ ਹੀ ਲੇਟ ਆ ਜਗਤਾਰ। ਪਾਸੇ ਮੱਲੋ, ਬੇਨਤੀ ਹੈ ਜਲਦੀ ਨਾਲ। ਅਗਲਾ ਮੈਚ ਜਿਹੜਾ ਖੇਡਿਆ ਜਾਣਾ, ਟੀਮਾਂ ਆ ਜਾਣ। ਬੂਟੇ ਬਾਈ, ਅਗਲਾ ਮੈਚ ਕਿਹਦਾ ਭਰਾ?
ਅਗਲਾ ਮੈਚ ਮਹੀਆਂ ਵਾਲਾ ਕਲਾਂ ਤੇ ਸਨੇਰ।
ਮਹੀਆਂ ਵਾਲਾ ਕਲਾਂ ਤੇ ਸਨੇਰ। ਇਹ ਟੀਮ ਆ ਜਾਓ ਜਲਦੀ ਦੇ ਨਾਲ। ਇਧਰ ਸੋਢੀਆਂ ਦੀ ਧਰਤੀ ਤੇ ਕਬੱਡੀ ਕੱਪ ਖੇਡਿਆ ਜਾਣਾ ਹੈ। 12, 13, 14 ਤੇ 15 ਮਾਰਚ ਨੂੰ ਵੱਡਾ ਕਬੱਡੀ ਕੱਪ ਹੈ। ਪਹਿਲਾ ਇਨਾਮ 71,000, ਦੂਸਰਾ 51,000 ਦਿੱਤਾ ਜਾਣਾ ਹੈ ਤੇ ਬੈਸਟਾਂ ਨੂੰ 25-25 ਹਜ਼ਾਰ। ਆਉਣ ਵਾਲੀ 15 ਮਾਰਚ ਨੂੰ ਕਬੱਡੀ 65 ਕਿਲੋ ਦੇ ਮੁਕਾਬਲੇ ਹੋਣਗੇ ਤੇ ਕਬੱਡੀ 57 ਕਿਲੋ ਦੇ ਦੋ ਪਲੇਅਰ ਬਾਹਰੋਂ ਖੇਡਣਗੇ। ਆਪ ਸਭ ਨੂੰ ਸੱਦਿਆ ਹੈ। ਲਓ ਮੈਚ ਦੀ ਸ਼ੁਰੂਆਤ ਹੋ ਗਈ ਹੈ, ਪਰ ਸਾਹਮਣੇ ਵੇਖੋ ਭੋਲਾ ਕਹਿੰਦੇ ਹਰਿਆਣੇ ਵਾਲੇ ਪਹਿਲਾ 2 ਅੰਕ ਸ਼ੂਸ਼ਕ ਦੀ ਟੀਮ ਨੂੰ ਜੋੜ ਦਿੱਤਾ ਹੈ। ਵੱਡੇ ਭਾਈ ਮੀਨਾ ਆ ਗਿਆ ਡੋਲੀ ਵਾਲਾ।
ਉਹ ਮੀਨਾ ਆ ਗਿਆ ਕਹਿੰਦੇ ਡੋਲੀ ਵਾਲਾ ਮੇਰੇ ਮਿੱਤਰੋ। ਉਧਰ ਵੱਡੇ ਪੱਧਰ ਤੇ ਵੱਡਾ ਸਨਮਾਨ ਚੋਟੀ ਦੀ ਟੀਮ ਹੈ ਸੁੱਖੇ ਸ਼ੂਸ਼ਕ ਦਾ। ਵੱਡੇ ਪੱਧਰ ਤੇ ਵੱਡੇ ਭਰਾ ਦਾ ਧੰਨਵਾਦ। ਅਮਨ ਬਰਾੜ ਅਮਰੀਕਾ, ਰਾਜੂ ਰਣੀਆ, ਬਿੱਲਾ ਰਣੀਆ, ਡਿੰਪੀ ਸੰਧੂ, ਵੱਡੇ ਪ੍ਰਮੋਟਰ ਨੇ। ਆ ਫੂਲਾ, ਆ ਸ਼ਾਹ ਕੋਟੇ ਦਾ, ਇਹ ਜੇਤੂ ਰਾਠਾ ਮੇਰੇ ਮਿੱਤਰੋ, ਇਹ ਸ਼ਾਹ ਕੋਟੀਆਂ ਦਾ ਜੇਤੂ ਰੱਥ ਹੈ। ਆਹ ਮੁੰਡਾ ਬੱਲੇ ਬੱਲੇ ਕਰਵਾ ਗਿਆ। ਸੰਦੀਪ ਸੰਧੂ ਨੰਗਲ ਅੰਬੀਆਂ ਦੀ ਖੇਡ ਕਲੱਬ ਲਈ ਖੇਡਣ ਵਾਲਾ। ਆਹ ਮੁੰਡੇ ਨੇ ਕਬੱਡੀ ਵਿੱਚੋਂ ਫੋੜ ਜਿੱਤਿਆ, ਆਹ ਮੁੰਡੇ ਨੇ ਕਬੱਡੀ ਵਿੱਚੋਂ ਫੋੜ ਜਿੱਤਿਆ।
ਫੋੜ ਜਿੱਤਿਆ, ਗੱਲਾਂ ਕਹਿੰਦੇ ਫੋੜ ਦੀਆਂ ਹੋਈਆਂ। ਇਹ ਹੈ ਕਹਿੰਦੇ ਨੌਜਵਾਨ ਅਰਸ਼ ਬਰਨਾਲੇ ਵਾਲੇ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਬੇਨਤੀ ਹੈ ਮਹੀਆਂ ਵਾਲਾ ਤੇ ਸਲੇਰ, ਲਾਓ ਨਾ ਦੇਰ, ਆਜੋ ਫੇਰ ਮਹੀਆਂ ਵਾਲਾ ਤੇ ਸਲੇਰ, ਇਹ ਟੀਮ ਆ ਜਾਣ। ਉਧਰ ਸੁਖਜਿੰਦਰ ਸਿੰਘ ਜੀ ਚਿੱਟਾ ਸਰਪੰਚ ਬੁੱਕ ਵਾਲਾ ਤੇ ਨਾਲ ਝੰਡਾ ਪਿੰਡਰ ਜੀ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਉਹਨਾਂ ਵੱਲੋਂ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਹੈ। ਇਹ ਰਵੀ ਹੈ ਨਾ, ਉਹ ਸਾਹਮਣੇ ਝੰਡੇ ਵਾਲਾ ਪਿੰਡ ਹੈ, ਪਰ ਦੂਸਰੇ ਪਾਸੇ ਜੱਗੇ ਦਾ ਅਲਗੋਂ ਕੋਠੀ ਪਿੰਡ ਹੈ। ਆਹ ਮੁੰਡਾ
ਆ ਕਹਿੰਦੇ ਅਲਗੋਂ ਕੋਠੀ ਵਾਲਾ ਜੱਗਾ ਮੇਰੇ ਮਿੱਤਰੋ, ਬਾਜਾ ਬਾਜਾ ਕਰਵਾਉਂਦਾ ਹੈ। ਕੈਨੇਡਾ ਖੇਡਿਆ, ਯੂਰਪ ਖੇਡਿਆ, ਬਲਕਾਰੇ ਬੰਨ੍ਹ ਦੇ ਤਰਾਸ਼ੇ ਚੇਲੇ ਨੇ।
ਦੇਖੋ ਮੈਚ ਆਪਾਂ 2 ਮਿੰਟ ਲਈ ਬੰਦ ਕਰਤਾ ਇਸ ਮਿੰਟ ਲਈ, ਬਾਬਾ ਜੀ ਦਾ ਸਰੂਪ ਜਾ ਰਿਹਾ ਆਪਣੇ ਤਪ ਸਥਾਨ ਤੇ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਾਰੀ ਸਾਧ ਸੰਗਤ ਬੋਲੋ ਜੀ।
ਜਿੰਨਾ ਨਾਮ ਜਪ ਲਓਗੇ ਉਨਾ ਹੀ ਥੋੜਾ ਹੈ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਬੋਲੋ ਸੰਗਤ, ਬੋਲੋ ਉੱਚੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। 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 ਬੋਲੋ ਸਾਰੀ ਸਾਧ ਸੰਗਤ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ।